ਆਨੰਦ ਅੰਮ੍ਰਿਤ ਪਾਰਕ ਸਰਵਿਸ ਲੇਨ ਵਿਖੇ ਸੜਕ ਦੇ ਵਿਚਕਾਰ ਸੀਵਰੇਜ ਦੇ ਢੱਕਣ ਨੀਵੇਂ ਹੁੰਦੇ ਜਾ ਰਹੇ ਹਨ, ਜਿਸ ਨਾਲ ਇੱਥੇ ਵੱਡੇ ਟੋਏ ਪਏ ਹੋਏ ਹਨ। ਰਾਤ ਸਮੇਂ ਕੋਈ ਵੀ ਵਾਹਨ ਇਹਨਾਂ ਟੋਇਆਂ ਵਿੱਚ ਵੱਜ ਕੇ ਹਾਦਸਾ ਗ੍ਰਸਤ ਹੋ ਸਕਦਾ ਹੈ। ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਸੀਵਰੇਜ ਦੇ ਢੱਕਣ ਸੜਕਾਂ ਤੇ ਬਰਾਬਰ ਕੀਤੇ ਜਾਣ। ਛੋਟੀ ਜਿਹੀ ਸਮੱਸਿਆ ਵੱਡੀ ਬਣਦੀ ਜਾ ਰਹੀ ਹੈ, ਜਿਸ ਨਾਲ ਸੰਬੰਧਿਤ ਵਿਭਾਗਾਂ ਦਾ ਕੋਈ ਵੀ ਧਿਆਨ ਨਹੀਂ ਹੈ।
ਇਸ ਵੇਲੇ ਬਾਈਪਾਸ ਤੇ ਮੌਜੂਦ ਹਾਂ। ਰਣਜੀਤ ਐਵੀਨਿਊ ਇਲਾਕੇ ਦੇ ਨਜ਼ਦੀਕ ਲੱਗਦਾ ਹੈ ਇਹ ਬਾਈਪਾਸ, ਤੇ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਸੜਕਾਂ ਜਿਹੜੀਆਂ ਨੇ ਉਹ ਉੱਚੀਆਂ ਹੁੰਦੀਆਂ ਜਾ ਰਹੀਆਂ ਨੇ ਤੇ ਜਿਹੜੇ ਸੀਵਰੇਜ ਦੇ ਢੱਕਣ ਨੇ ਉਹ ਨੀਵੇਂ ਹੁੰਦੇ ਜਾ ਰਹੇ ਨੇ। ਇੱਥੇ ਵੀ ਅਸੀਂ ਤਿੰਨ ਤੋਂ ਚਾਰ ਜਿਹੜੇ ਢੱਕਣ ਐਸੇ ਦੇਖੇ ਨੇ ਕਿ ਜਿਹੜੇ ਕਿ ਵੱਡੇ ਟੋਏ ਦੇ ਵਿੱਚ ਤਬਦੀਲ ਹੋ ਚੁੱਕੇ ਨੇ। ਸੋ ਰਾਤ ਬਰਾਤੇ ਨਾ ਤੇ ਇੱਥੇ ਲਾਈਟਾਂ ਚੱਲਦੀਆਂ ਨੇ ਤੇ ਕੋਈ ਵੀ ਹਾਦਸਾ ਹੋ ਸਕਦਾ ਹੈ। ਸੋ ਇਸ ਵੱਲ ਸੰਬੰਧਿਤ ਵਿਭਾਗ ਨੂੰ ਜਾਂ ਹਾਈਵੇ ਅਥਾਰਟੀ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਟੋਏ ਨੇ ਜਿਹੜੇ ਪੈ ਚੁੱਕੇ ਨੇ, ਉਹਨਾਂ ਨੂੰ ਦਰੁਸਤ ਕੀਤਾ ਜਾਵੇ, ਜਿਹੜੇ ਸੀਵਰੇਜ ਦੇ ਢੱਕਣ ਨੇ ਜਿਹੜੇ, ਉਹਨਾਂ ਨੂੰ ਲੈਵਲ ਤੇ ਲਿਆਂਦਾ ਜਾਵੇ ਸੜਕਾਂ ਦੇ, ਤਾਂ ਜੋ ਕਿਸੇ ਨਾਲ ਕੋਈ ਵੀ ਹਾਦਸਾ ਨਾ ਵਾਪਰੇ। ਸੋ ਇਹ ਵੱਡੀ ਅਣਗਹਿਲੀ ਹੈ ਤੇ ਇਹਦੇ ਨਾਲ ਜਿਹੜੇ ਨੇ ਹਾਦਸੇ ਹੋ ਸਕਦੇ ਨੇ। ਸੋ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.